ਛੇੜ ਕੇ ਬਹਿ ਗਈ ਹੈ ਸਾਡੀ ਪੰਜਾਬ ਸਰਕਾਰ, ਇੱਕ ਨਵੀਂ ਪਿਰਤ ਪਾਉਣ ਜਾ ਰਹੀ ਹੈ ਆਉਣ ਵਾਲੇ ਸਮੇਂ ਦੇ ਵਿੱਚ। ਹੁਣ ਸੰਗਤ ਜੀ, ਬੱਚਿਆਂ ਨੂੰ ਰੋਲ ਕਰਵਾਏ ਜਾ ਰਹੇ ਜਾਣਗੇ ਸਟੇਜਾਂ ਦੇ ਉੱਤੋਂ। ਮਾਤਾ ਗੁਜਰੀ ਜੀ ਬਣਾਇਆ ਜਾਏਗਾ, ਮਾਤਾ ਸੁੰਦਰੀ ਜੀ ਬਣਾਇਆ ਜਾਏਗਾ, ਬਾਬਾ ਬੰਦਾ ਸਿੰਘ ਬਹਾਦਰ ਬਣਾਇਆ ਜਾਏਗਾ। ਜੀ ਇੱਕ ਨਵੀਂ ਪਿਰਤ ਸ਼ੁਰੂ ਹੋਣ ਜਾ ਰਹੀ ਹੈ, ਜਿਸ ਨੂੰ ਰੋਕਣਾ ਤੇ ਜਿਸ ਦੇ ਉੱਤੇ ਠੱਲ ਪਾਉਣੀ ਬਹੁਤ ਜ਼ਰੂਰੀ ਹੈ। ਹਰ ਸਾਲ ਜਿਸ ਤਰ੍ਹਾਂ ਦੁਸ਼ਹਿਰੇ ਦੇ ਉੱਤੇ ਰਾਮਲੀਲਾ ਲੱਗਦੀ ਹੈ, ਸਾਰੇ ਆਪਣੇ ਹਿੰਦੂ ਦੇਵੀ ਦੇਵਤਿਆਂ ਦੇ ਰੋਲ ਅਦਾ ਕਰਦੇ ਨੇ। ਉਹਨਾਂ ਨੇ ਰਾਮਲੀਲਾ ਨਾਂ ਰੱਖਿਆ ਤੇ ਸਾਡੇ ਵਾਲੇ ਫਿਰ ਗੋਬਿੰਦ ਲੀਲਾ ਨਾਂ ਰੱਖ ਦੇਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰੀ ਫਿਰ ਤੋਂ ਸਵਾਗਤ ਹੈ ਜੀ ਤੁਹਾਡਾ ਨਵੀਂ ਵੀਡੀਓ ਦੇ ਵਿੱਚ ਨਵੇਂ ਵਿਚਾਰਾਂ ਦੇ ਨਾਲ, ਤੇ ਤੁਸੀਂ ਦੇਖ ਰਹੇ ਹੋ ਖਾਲਸਾ ਪ੍ਰਚਾਰ ਮਿਸ਼ਨ YouTube channel ਤੇ ਮੈਂ ਹਾਂ ਰਵਿੰਦਰ ਸਿੰਘ ਰਾਜ। ਤੇ ਅੱਜ ਦੀ ਇਸ ਵੀਡੀਓ ਦੇ ਵਿੱਚ ਜਿਸ ਵਿਸ਼ੇ ਦੇ ਉੱਤੇ ਗੱਲਬਾਤ ਕਰਨੀ ਹੈ, ਉਹ ਵੀ ਵਿਸ਼ਾ ਸੰਗਤ ਜੀ ਬਹੁਤ ਗੰਭੀਰ ਵਿਸ਼ਾ ਹੈ। ਇੱਕ ਨਵਾਂ ਕੀ ਕਹਿੰਦੇ ਨੇ ਮੁੱਦਾ ਛੇੜ ਕੇ ਬਹਿ ਗਈ ਹੈ ਸਾਡੀ ਪੰਜਾਬ ਸਰਕਾਰ, ਇੱਕ ਨਵੀਂ ਪਿਰਤ ਪਾਉਣ ਜਾ ਰਹੀ ਹੈ ਆਉਣ ਵਾਲੇ ਸਮੇਂ ਦੇ ਵਿੱਚ। ਉਹ ਕੀ ਹੈ ਜੀ, ਜਿਵੇਂ ਕਿ ਆਪ ਜੀ ਨੂੰ ਪਤਾ ਹੀ ਹੈ ਕਿ ਹੁਣ ਦਸੰਬਰ ਦਾ ਮਹੀਨਾ ਚੜ੍ਹ ਚੁੱਕਿਆ ਹੈ ਤੇ ਥੋੜ੍ਹੇ ਦਿਨਾਂ ਤੱਕ ਪੋਹ ਦਾ ਮਹੀਨਾ ਵੀ ਚੜ੍ਹ ਜਾਣਾ। ਤੇ ਪੋਹ ਦਾ ਮਹੀਨਾ ਜਦੋਂ ਚੜ੍ਹ ਜਾਂਦਾ ਤਾਂ ਫਿਰ ਗੁਰੂ ਸਾਹਿਬ ਜੀ ਦੇ ਪਰਿਵਾਰ ਦੀ, ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪਰਿਵਾਰ ਦੀ ਸ਼ਹਾਦਤ ਦੇ ਦਿਨ ਨੇ ਜਿਹੜੇ ਉਹ ਮਨਾਏ ਜਾਂਦੇ ਨੇ। ਤੇ ਖਾਸ ਕਰਕੇ ਸਾਡੀ ਭਾਰਤ ਦੀ ਸਰਕਾਰ ਨੇ ਪਿਛਲੇ ਕੁਝ ਸਾਲਾਂ ਤੋਂ 26 ਦਸੰਬਰ ਵਾਲੇ ਦਿਨ ਨੂੰ ਬਾਲ ਵੀਰ ਦਿਵਸ ਘੋਸ਼ਿਤ ਕੀਤਾ ਹੋਇਆ, ਜੋ ਕਿ ਕੁਝ ਕੁ ਲੋਕ ਉਹਦੇ ਹੱਕ ਦੇ ਵਿੱਚ ਨੇ ਤੇ ਕੁਝ ਉਸ ਦੇ ਵਿਰੋਧ ਦੇ ਵਿੱਚ ਵੀ ਨੇ, ਕਿਉਂਕਿ ਸਾਹਿਬਜ਼ਾਦੇ ਸਾਡੇ ਬਾਲ ਨਹੀਂ, ਸਾਡੇ ਉਹ ਬਾਬੇ ਹਨ। ਅਸੀਂ ਉਹਨਾਂ ਨੂੰ ਬਾਬਾ ਕਹਿ ਕੇ ਸੰਬੋਧਨ ਕਰਦੇ ਹਾਂ। ਬਾਬੇ ਦਾ ਅਰਥ ਵੱਡਾ, ਉਹ ਸਾਡੇ ਬਜ਼ੁਰਗ ਨੇ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਤੇ ਉਹਨਾਂ ਨੂੰ ਬਾਲ ਕਹਿਣਾ ਕਿਤੇ ਨਾ ਕਿਤੇ ਉਹਨਾਂ ਦੀ ਸ਼ਹਾਦਤ ਨੂੰ ਫਿੱਕਾ ਪਾਉਣ ਦਾ ਕੰਮ ਕਰਦੀ ਹੈ। ਸੋ ਰਹੋ ਵਿਚਾਰ ਆਪੋ ਆਪਣੀ ਸਮਝ ਅਨੁਸਾਰ, ਚਲੋ ਜਿਨ੍ਹਾਂ ਲੋਕਾਂ ਨੇ ਵੀ ਇਹ ਕੰਮ ਕੀਤਾ। ਪਰ ਨਵੀਂ ਪਿਰਤ ਕਿਹੜੀ ਸ਼ੁਰੂ ਹੋਣ ਜਾ ਰਹੀ ਹੈ ਸੰਗਤ ਜੀ, ਇਹਨਾਂ ਦਿਨਾਂ ਦੇ ਵਿੱਚ ਚਾਈਲਡ ਵੈਲਫੇਅਰ ਕੌਂਸਲ ਪੰਜਾਬ ਵੱਲੋਂ ਇੱਕ ਨੋਟੀਫਿਕੇਸ਼ਨ ਸਰਕਾਰੀ ਸਕੂਲਾਂ ਦੇ ਵਿੱਚ ਜਾਰੀ ਕੀਤਾ ਗਿਆ, ਜਿਸ ਦੇ ਵਿੱਚ ਵੀਰ ਬਾਲ ਦਿਵਸ ਨੂੰ ਲੈ ਕੇ ਇੱਕ ਪ੍ਰੋਗਰਾਮ ਲਿਖਿਆ ਗਿਆ ਜੀ। ਉਸ ਨੋਟੀਫਿਕੇਸ਼ਨ ਦੀ ਕਾਪੀ ਹੈ ਜਿਹੜੀ, ਉਹ ਵੀ ਤੁਹਾਨੂੰ ਦਿਖਾ ਰਹੇ ਹਾਂ, ਤੁਸੀਂ ਦੇਖ ਰਹੇ ਹੋ ਸਾਈਡ ਤੇ ਇਹ ਚੱਲ ਰਹੀ ਹੈ, ਥੋੜ੍ਹਾ ਜਿਹਾ ਇਹਨੂੰ ਰੋਕ ਕੇ ਚੰਗੀ ਤਰ੍ਹਾਂ ਪੜ੍ਹ ਲਿਓ। ਤੇ ਇਸ ਦੇ ਵਿੱਚ ਕੀ ਇਹਨਾਂ ਨੇ ਇੱਕ ਨਵਾਂ ਪ੍ਰੋਗਰਾਮ ਹੈ ਜਿਹੜਾ ਨਿਯਤ ਕੀਤਾ, ਜਿੱਥੇ ਕਿ ਇਹਨਾਂ ਨੇ ਬੱਚਿਆਂ ਦੇ ਸ਼ਬਦ ਕੀਰਤਨ ਗਾਇਨ ਮੁਕਾਬਲੇ ਵੀ ਨੇ, ਸ਼ਹੀਦੀ ਦਿਵਸ ਨੂੰ ਲੈ ਕੇ ਕਵਿਸ਼ਰੀਆਂ ਵੀ ਨੇ, ਔਰ ਗੱਤਕਾ ਪਾਰਟੀ, ਗੱਤਕਾ ਦੇ ਜੋਹਰ ਵੀ ਨੇ, ਸਾਰਾ ਕੁਝ ਹੈ। ਬਹੁਤ ਸੋਹਣਾ ਹੈ, ਬਹੁਤ ਵਧੀਆ, ਬੱਚਿਆਂ ਨੂੰ ਗੁਰਮਤਿ ਦੇ ਵੱਲ ਜੋੜਨਾ। ਪਰ ਇੱਕ ਪ੍ਰੋਗਰਾਮ ਇਹਨਾਂ ਦੇ ਵਿੱਚ ਇਹ ਵੀ ਨਿਯਤ ਕੀਤਾ ਗਿਆ ਕਿ ਇੱਕ ਫੈਂਸੀ ਡਰੈਸ ਕੰਪੀਟੀਸ਼ਨ ਵੀ ਰੱਖਣਾ ਹੈ। ਫੈਂਸੀ ਡਰੈਸ ਕੰਪੀਟੀਸ਼ਨ ਦੇ ਵਿੱਚ ਇਹਨਾਂ ਨੇ ਵਿਸ਼ਾ ਕੀ ਦਿੱਤਾ ਬੱਚਿਆਂ ਨੇ, ਡਰੈਸ ਪਾਣੀ ਕੀ ਹੈ, ਰੋਲ ਕਿਹੜਾ ਅਦਾ ਕਰਨਾ, ਫੈਂਸੀ ਡਰੈਸ ਪਾ ਕੇ ਕੀ ਬਣ ਕੇ ਆਉਣਾ ਸਟੇਜ ਦੇ ਉੱਤੇ, ਉਹ ਇਹਨਾਂ ਨੇ ਲਿਖਿਆ ਹੋਇਆ ਜੀ ਬਕਾਇਦਾ, ਤੁਸੀਂ ਦੇਖ ਸਕਦੇ ਹੋ। ਥੋੜਾ ਜਿਹਾ ਧਿਆਨ ਨਾਲ ਤੁਹਾਨੂੰ ਪੜ੍ਹਨਾ ਪਏਗਾ। ਉਹਦੇ 'ਚ ਲਿਖਿਆ ਜੀ, ਫੈਂਸੀ ਡਰੈਸ ਕੰਪੀਟੀਸ਼ਨ ਦੇ ਵਿੱਚ ਜਿਹੜੇ ਪੋਸ਼ਾਕ ਪਾਉਣੀ ਹੈ, ਜੋ ਬਣਨਾ ਹੈ ਉਸ ਦੇ ਵਿੱਚ ਬੱਚਿਆਂ ਨੇ, ਉਹਦੇ ਵਿੱਚ ਮਾਤਾ ਗੁਜਰੀ ਜੀ, ਛੋਟੇ ਸਾਹਿਬਜ਼ਾਦੇ, ਮਾਤਾ ਸੁੰਦਰੀ ਜੀ ਅਤੇ ਬੰਦਾ ਸਿੰਘ ਬਹਾਦਰ, ਇਹ ਉਹਨਾਂ ਨੇ ਵਿੱਚ ਵਿਸ਼ੇ ਦਿੱਤੇ ਨੇ। ਇਸ ਵਿਸ਼ੇ ਦੇ ਉੱਤੇ ਤੁਸੀਂ ਕੰਮ ਕਰਨਾ ਹੈ, ਬੱਚਿਆਂ ਨੂੰ ਇਹ ਰੂਪ ਬਣਵਾ ਕੇ ਸਟੇਜ ਦੇ ਉੱਤੇ ਲੈ ਕੇ ਆਣਾ ਤੇ ਫਿਰ ਜਿਹੜਾ ਬੱਚਾ ਵਧੀਆ ਰੂਪ ਬਣਾਏਗਾ ਉਹਨੂੰ ਇਨਾਮ ਦਿੱਤਾ ਜਾਏਗਾ। ਹੁਣ ਸੰਗਤ ਜੀ, ਬੱਚਿਆਂ ਨੂੰ ਰੋਲ ਕਰਵਾਏ ਜਾ ਰਹੇ ਜਾਣਗੇ ਸਟੇਜਾਂ ਦੇ ਉੱਤੋਂ। ਮਾਤਾ ਗੁਜਰੀ ਜੀ ਬਣਾਇਆ ਜਾਏਗਾ, ਮਾਤਾ ਸੁੰਦਰੀ ਜੀ ਬਣਾਇਆ ਜਾਏਗਾ, ਬਾਬਾ ਬੰਦਾ ਸਿੰਘ ਬਹਾਦਰ ਬਣਾਇਆ ਜਾਏਗਾ। ਤੇ ਦੇਖੋ, ਕਿੱਥੇ ਤਾਂ ਐਨੀਮੇਸ਼ਨ ਫਿਲਮ ਵੀ ਜੇ ਕੋਈ ਬਣਾ ਲਵੇ ਨਾ ਸਾਡੇ ਗੁਰੂ ਸਾਹਿਬਾਨਾਂ ਦੇ ਉੱਤੇ ਜਾਂ ਗੁਰੂ ਸਾਹਿਬਾਨਾਂ ਦੇ ਪਰਿਵਾਰ ਦੇ ਸੀਨ ਵੀ ਉਹਦੇ ਵਿੱਚ ਬੋਲਦੇ ਦਿਖਾ ਦੇ, ਤਾਂ ਵੀ ਵਾਦ ਵਿਵਾਦ ਖੜਾ ਹੋ ਜਾਂਦਾ। ਤੇ ਉਹ ਫਿਲਮਾਂ ਵੀ ਹੁਣ ਪਿੱਛੇ ਜੇ ਫਿਲਮ ਆਈ ਸੀ ਨਾ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ, ਹਿੰਦ ਦੀ ਚਾਦਰ, ਗੁਰੂ ਲਾਧੋ ਰੇ, ਹੈਰੀ ਬਵੇਜਾ ਨੇ ਬਣਾਈ ਸੀ ਫਿਲਮ, ਉਹ ਫਿਲਮ ਵੀ ਬੈਨ ਕਰ ਦਿੱਤੀ ਗਈ। ਉਹ ਵੀ ਸਿਨੇਮਿਆਂ ਦੇ ਵਿੱਚ ਲੱਗਣੀ ਸੀ ਪਰ ਲੱਗਣ ਨਹੀਂ ਦਿੱਤੀ, ਕਿਉਂਕਿ ਉਹਦੇ ਵਿੱਚ ਵੀ ਕੁਝ ਨਾ ਕੁਝ ਇਤਰਾਜ਼ਯੋਗ ਸੀਨ ਸਨ ਜਿਹੜੇ ਕਿ ਨਹੀਂ ਫਿਲਮਾਏ ਜਾ ਸਕਦੇ, ਸਿੱਖ ਇਤਿਹਾਸ ਨੂੰ ਲੈ ਕੇ, ਗੁਰੂ ਸਾਹਿਬਾਨਾਂ ਦੇ ਪਰਿਵਾਰ ਨੂੰ ਲੈ ਕੇ। ਤੇ ਐਨੀਮੇਟਡ ਵੀ ਨਹੀਂ ਬਣਾਉਣ ਦਿੱਤੇ ਜਾ ਰਹੇ, ਤੇ ਅਸੀਂ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਅਸੀਂ ਉਹ ਰੋਲ ਕਰਨ ਲਈ ਕਹਿ ਰਹੇ ਹਾਂ। ਸਟੇਜ ਦੇ ਉੱਤੇ ਮਾਤਾ ਗੁਜਰੀ ਜੀ ਬਣਾ ਕੇ ਅਸੀਂ ਪੇਸ਼ ਕਰਾਂਗੇ, ਮਾਤਾ ਸੁੰਦਰੀ ਜੀ ਬਣਾ ਕੇ ਪੇਸ਼ ਕੀਤਾ ਜਾਏਗਾ ਸਕੂਲਾਂ ਦੇ ਵਿੱਚ, ਬਾਬਾ ਬੰਦਾ ਸਿੰਘ ਬਹਾਦਰ ਬਣਾ ਕੇ ਪੇਸ਼ ਕੀਤਾ ਜਾਏਗਾ। ਸੋ ਸੰਗਤ ਜੀ, ਇੱਕ ਨਵੀਂ ਪਿਰਤ ਸ਼ੁਰੂ ਹੋਣ ਜਾ ਰਹੀ ਹੈ ਜਿਸ ਨੂੰ ਰੋਕਣਾ ਤੇ ਜਿਸ ਦੇ ਉੱਤੇ ਠੱਲ ਪਾਉਣੀ ਬਹੁਤ ਜ਼ਰੂਰੀ ਹੈ। ਤੇ ਸਭ ਤੋਂ ਪਹਿਲਾ ਫਰਜ਼ ਬਣਦਾ ਸਾਡੀ ਸਿਰਮੌਰ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਸਾਡੇ ਸੁਪਰੀਮ Sri akal takhat sahib ਦੇ ਜਥੇਦਾਰ ਸਾਹਿਬਾਨ ਦਾ। ਇਸ ਵੀਡੀਓ ਦੇ ਰਾਹੀਂ ਮੈਂ ਬੇਨਤੀ ਕਰਾਂਗਾ ਜਥੇਦਾਰ ਕੁਲਦੀਪ ਸਿੰਘ ਗੜਗੱਜ ਜੀ ਨੂੰ ਕਿ ਇਸ ਵਿਸ਼ੇ ਦੇ ਉੱਤੇ ਸਖਤ ਤੋਂ ਸਖਤ ਐਕਸ਼ਨ ਲਿਆ ਜਾਵੇ, ਤੋਂ ਇਸ ਪ੍ਰੋਗਰਾਮ ਨੂੰ ਬੰਦ ਕਰਨ ਦੇ ਲਈ ਸਰਕਾਰ ਤੱਕ ਜਿਹੜੀ ਆਪਣੀ ਗੱਲਬਾਤ ਹੈ ਜਿਹੜੀ ਉਹ ਕੀਤੀ ਜਾਵੇ, ਕਿਉਂਕਿ ਇਦਾਂ ਨਹੀਂ ਹੋਣਾ ਚਾਹੀਦਾ। ਫਿਰ ਤਾਂ ਉਹੀ ਕੰਮ ਹੋ ਜਾਏਗਾ ਵੀ ਹਰ ਸਾਲ ਜਿਸ ਤਰ੍ਹਾਂ ਦੁਸ਼ਹਿਰੇ ਦੇ ਉੱਤੇ ਰਾਮਲੀਲਾ ਲੱਗਦੀ ਹੈ, ਸਾਰੇ ਆਪਣੇ ਹਿੰਦੂ ਦੇਵੀ ਦੇਵਤਿਆਂ ਦੇ ਰੋਲ ਅਦਾ ਕਰਦੇ ਨੇ, ਤੇ ਹੌਲੀ ਹੌਲੀ ਫਿਰ ਇਸੇ ਤਰ੍ਹਾਂ ਸਾਡੇ ਆ ਸ਼ਹੀਦੀ ਦਿਨਾਂ ਦੇ ਵਿੱਚ ਫਿਰ ਇਦਾਂ ਦੇ ਲੀਲਾ ਲੱਗਣੀ ਸ਼ੁਰੂ ਹੋ ਜਾਏਗੀ। ਫਿਰ ਤਾਂ ਉਹਨਾਂ ਨੇ ਰਾਮ ਲੀਲਾ ਨਾਂ ਰੱਖਿਆ ਤੇ ਸਾਡੇ ਵਾਲੇ ਫਿਰ ਗੋਬਿੰਦ ਲੀਲਾ ਨਾਂ ਰੱਖ ਦੇਣਗੇ। ਸੋ ਬਹੁਤ ਕੁਝ ਹੋ ਸਕਦਾ ਹੈ। ਸ਼ੁਰੂਆਤ ਹੋਣ ਤੋਂ ਸਭ ਤੋਂ ਪਹਿਲਾਂ ਹੀ ਜੇ ਉਸ ਨੂੰ ਠੱਲ ਪਾਈ ਜਾ ਸਕੇ ਤਾਂ ਵਧੀਆ, ਉਸ ਨੂੰ ਰੋਕਿਆ ਜਾ ਸਕਦਾ ਹੈ। ਪਰ ਜਦੋਂ ਪਾਣੀ ਸਿਰ ਦੇ ਉੱਤੋਂ ਲੰਘ ਜੇ ਫਿਰ ਨਹੀਂ ਕੁਝ ਹੁੰਦਾ। ਹੁਣ ਚਾਰ ਸਾਹਿਬਜ਼ਾਦੇ ਸਭ ਤੋਂ ਪਹਿਲਾਂ ਫਿਲਮ ਆਈ ਸੀ ਨਾ, ਤੇ ਉਦੋਂ ਕਿਸੇ ਨੇ ਵਿਰੋਧ ਨਹੀਂ ਕੀਤਾ, ਬੜਿਆਂ ਸਾਰਿਆਂ ਨੇ ਚਾਅ ਨਾਲ ਵੇਖੀ ਉਹ ਫਿਲਮ।
ਪਰ ਬਾਅਦ ਦੇ ਵਿੱਚ ਫਿਰ ਉਹ ਜਦੋਂ ਲਾਈਨਾਂ ਹੀ ਲੱਗ ਗਈਆਂ ਸਭ ਦੀਆਂ, ਫਿਰ ਸਾਰੇ ਵਿਰੋਧ ਕਰਨ ਲੱਗ ਪਏ ਵੀ ਇਹ ਨਹੀਂ ਬਣਨਾ ਚਾਹੀਦਾ ਜੀ, ਇੱਦਾਂ ਨਹੀਂ ਹੋਣਾ ਚਾਹੀਦਾ। ਗੁਰੂ ਸਾਹਿਬਾਨਾਂ ਦੇ ਉਹ ਜਿਹੜੇ ਨੇ ਸਰੂਪ ਜਿਹੜੇ ਐਨੀਮੇਟਡ ਬਣਾਏ ਜਾਂਦੇ ਨੇ, ਫਿਰ ਉਹੀ ਘਰਾਂ ਦੇ ਵਿੱਚ ਵੀ ਲੱਗ ਜਾਂਦੇ ਨੇ ਦੀਵਾਰਾਂ ਦੇ ਉੱਤੇ, ਲੋਕ ਉਹਨਾਂ ਨੂੰ ਹੀ ਸੱਚ ਮੰਨਣ ਲੱਗ ਜਾਂਦੇ ਨੇ, ਜੋ ਕਿ ਇੱਕ ਮਨ ਘੜਤ ਇੱਕ ਐਨੀਮੇਟਡ ਤਸਵੀਰਾਂ ਬਣਾਈਆਂ ਜਾਂਦੀਆਂ ਨੇ। ਸੋ ਇਸੇ ਤਰ੍ਹਾਂ ਹੀ ਜਿਹੜੀ ਪਿਰਤ ਹੁਣ ਨਵੀਂ ਸ਼ੁਰੂ ਹੋਣ ਜਾ ਰਹੀ ਹੈ, ਉਸ ਨੂੰ ਸ਼ੁਰੂ ਤੋਂ ਹੀ ਠੱਲ ਪਾਈ ਜਾਏ ਤੇ ਸਾਡੀ ਸਰਮੌਰ ਕਮੇਟੀ ਦਾ ਫਰਜ਼ ਬਣਦਾ, ਸਾਡੇ ਜਥੇਦਾਰ ਸਾਹਿਬਾਨਾਂ ਦਾ ਫਰਜ਼ ਬਣਦਾ ਵੀ ਇਸ ਦੇ ਉੱਤੇ ਐਕਸ਼ਨ ਲਿਆ ਜਾਏ। ਸੋ ਸਾਰੀਆਂ ਸੰਗਤਾਂ ਨੂੰ, ਸਾਰੇ ਸੋਸ਼ਲ ਮੀਡੀਆ ਦੇ ਜਿੰਨੇ ਵੀ ਕੰਮ ਕਰਨ ਵਾਲੇ ਨੇ, ਵੀਡੀਓ ਕ੍ਰੀਏਟਰ ਨੇ, ਉਹਨਾਂ ਨੂੰ ਵੀ ਮੈਂ ਬੇਨਤੀ ਕਰਾਂਗਾ ਵੀ ਇਸ ਵਿਸ਼ੇ ਦੇ ਉੱਤੇ ਜ਼ਰੂਰ ਆਵਾਜ਼ ਉਠਾਓ, ਇਸ ਵਿਸ਼ੇ ਨੂੰ ਮੀਡੀਆ ਦੇ ਵਿੱਚ ਲੈ ਕੇ ਆਓ। ਸਾਰੇ ਰਲ ਕੇ ਜਦੋਂ ਆਪਾਂ ਇਸ ਦੇ ਉੱਤੇ ਗੱਲ ਕਰਾਂਗੇ ਤਾਂ ਸਰਕਾਰ ਤੱਕ ਵੀ ਗੱਲ ਇਹ ਪਹੁੰਚੇਗੀ ਜ਼ਰੂਰ। ਸੋ ਇਸ ਕਰਕੇ ਸੰਗਤ ਬੇਨਤੀ ਹੈ ਜੀ ਸਕੂਲਾਂ ਵਾਲਿਆਂ ਨੂੰ ਖਾਸ ਕਰਕੇ, ਭਾਵੇਂ ਤੁਹਾਡੇ ਕੋਲ ਨੋਟੀਫਿਕੇਸ਼ਨ ਪਿੱਛੋਂ ਪਹੁੰਚਿਆ, ਪਰ ਤੁਸੀਂ ਕੀਰਤਨ ਮੁਕਾਬਲੇ ਕਰਵਾਓ, ਗੱਤਕਾ ਮੁਕਾਬਲੇ ਕਰਵਾਓ, ਕਵੀਸ਼ਰੀ ਮੁਕਾਬਲੇ ਕਰਵਾਓ, ਬੱਚਿਆਂ ਦੇ ਇਤਿਹਾਸਕ ਭਾਸ਼ਣ ਮੁਕਾਬਲੇ ਕਰਵਾਓ। ਬਹੁਤ ਜ਼ਰੂਰੀ ਨੇ, ਵਧੀਆ ਨਹੀਂ, ਬਹੁਤ ਜ਼ਰੂਰੀ ਨੇ, ਕਰਵਾਉਣੇ ਨੇ। ਪਰ ਆਹ ਜਿਹੜਾ ਫੈਂਸੀ ਡਰੈਸ ਕੰਪੀਟੀਸ਼ਨ ਹੈ ਨਾ, ਇਸ ਦੇ ਉੱਤੇ ਥੋੜ੍ਹੀ ਜਿਹੀ ਠੱਲ ਪਾਓ। ਫੈਂਸੀ ਡਰੈਸ ਕੰਪੀਟੀਸ਼ਨ ਦੇ ਵਿੱਚ ਬਕਾਇਦਾ ਜਿਹੜੇ ਉਹਨਾਂ ਨੇ ਰੋਲ ਦਿੱਤੇ ਨੇ, ਮਾਤਾ ਗੁਜਰੀ ਜੀ, ਮਾਤਾ ਸੁੰਦਰੀ ਜੀ ਤੇ ਭਾਈ ਬੰਦਾ ਸਿੰਘ ਬਹਾਦਰ। ਸੋ ਇਹ ਜਿਹੜਾ ਹੈ ਕੰਮ ਬਹੁਤ ਗਲਤ ਹੋ ਰਿਹਾ। ਬਾਕੀ ਫੈਂਸੀ ਡਰੈਸ ਕੰਪੀਟੀਸ਼ਨ ਜਿਹੜਾ ਨਾਮ ਹੈ ਨਾ, ਇਹ ਨਾਮ ਤੋਂ ਹੀ ਚੀਜ਼ ਇਹ ਗਲਤ ਹੈ। ਅਸੀਂ ਤੇ ਅੱਜ ਤੋਂ 15-20 ਸਾਲ ਪਹਿਲਾਂ ਵੀ ਅਖਬਾਰਾਂ ਦੇ ਵਿੱਚ ਵੀ ਇਹ ਅਸੀਂ ਬਿਆਨ ਦਿੱਤੇ, ਮੀਡੀਆ ਦੇ ਵਿੱਚ ਵੀ ਅਸੀਂ ਖਬਰਾਂ ਦੇ ਰਾਹੀਂ ਬਿਆਨ ਦਿੱਤੇ। ਹਾਲਾਂਕਿ ਉਸ ਟਾਈਮ YouTube ਦਾ ਬਹੁਤਾ ਕੋਈ ਜ਼ਮਾਨਾ ਨਹੀਂ ਸੀ, ਪਰ ਤੁਸੀਂ ਪੁਰਾਣੀਆਂ ਸਾਡੀਆਂ ਦੇਖ ਸਕਦੇ ਹੋ, ਤੁਹਾਨੂੰ ਦਿਖਾ ਵੀ ਦਿਆਂਗੇ ਕਿਸੇ ਵੀਡੀਓ ਦੇ ਵਿੱਚ। ਅਖਬਾਰ ਦੀ ਕਟਿੰਗ ਅਜੇ ਵੀ ਮੇਰੇ ਕੋਲ ਪਈ ਹੈ। ਅਜੀਤ ਅਖਬਾਰ ਦੇ ਵਿੱਚ, ਜਗਬਾਣੀ, ਪੰਜਾਬੀ ਟ੍ਰਿਬਿਊਨ ਦੇ ਵਿੱਚ, ਕਈ ਅਖਬਾਰਾਂ ਦੇ ਵਿੱਚ ਮੇਰਾ ਬਿਆਨ ਛਪਿਆ ਸੀ ਕਿ ਜਿਹੜਾ ਸਕੂਲਾਂ ਦੇ ਵਿੱਚ ਫੈਂਸੀ ਡਰੈਸ ਕੰਪੀਟੀਸ਼ਨ ਦੇ ਨਾਮ ਦੇ ਉੱਤੇ ਜਿਹੜਾ ਗੰਦ ਖਿਲਾਰਿਆ ਜਾ ਰਿਹਾ ਨਾ ਸਕੂਲਾਂ ਦੇ ਵਿੱਚ, ਉਸ ਦੇ ਉੱਤੇ ਠੱਲ ਪਾਈ ਜਾਏ। ਛੋਟੀਆਂ-ਛੋਟੀਆਂ ਸਾਡੀਆਂ ਨੌਜਵਾਨ ਬੱਚੀਆਂ ਨੂੰ ਤਰ੍ਹਾਂ ਤਰ੍ਹਾਂ ਦੇ ਕੱਪੜੇ ਪਾ ਕੇ ਨੁਮਾਇਸ਼ ਬਣਾ ਕੇ ਉਹਦੇ ਉੱਤੇ ਸਟੇਜ ਦੇ ਉੱਤੇ ਉਤਰਾਇਆ ਜਾਂਦਾ, ਪਰ ਨਹੀਂ ਕਿਸੇ ਨੇ ਸੁਣੀ। ਤੇ ਹੁਣ ਦੇਖੋ ਹੁਣ ਗੱਲ ਕਿੱਥੇ ਤੱਕ ਪਹੁੰਚ ਚੁੱਕੀ ਹੈ। ਆ ਪਿਛਲੇ ਦਿਨਾਂ ਦੇ ਵਿੱਚ ਪਿੱਛੇ ਇੱਕ ਵੀਡੀਓ ਆਈ ਸੀ ਤੇ ਭੰਗੜੇ ਦਾ ਕੰਪੀਟੀਸ਼ਨ ਹੋ ਰਿਹਾ ਸੀ ਤੇ ਪਿੱਛੇ ਬੋਰਡ ਲੱਗਿਆ ਸੀਗਾ ਗੁਰੂ ਨਾਨਕ ਦੇਵ ਯੂਨੀਵਰਸਿਟੀ, ਗੁਰੂ ਨਾਨਕ ਦੇਵ ਯੂਨੀਵਰਸਿਟੀ ਪਿੱਛੇ ਬੋਰਡ ਲੱਗਿਆ ਤੇ ਅੱਗੇ ਭੰਗੜੇ ਦਾ ਕੰਪੀਟੀਸ਼ਨ ਹੋ ਰਿਹਾ ਜੀ। ਤੇ ਉਸ ਕੰਪੀਟੀਸ਼ਨ ਦੇ ਵਿੱਚ ਭੰਗੜਾ ਕਰਨ ਵਾਲੇ ਨੌਜਵਾਨ ਦੀ ਪੱਗ ਲੱਥ ਗਈ ਤੇ ਉਸਨੇ ਪੱਗ ਦੀ ਪਰਵਾਹ ਨਹੀਂ ਕੀਤੀ, ਪੱਗ ਪੈਰਾਂ 'ਚ ਗਿਰੀ ਹੈ ਤੇ ਗਿਰੀ ਰਵੇ, ਪਰ ਉਹਨੇ ਭੰਗੜਾ ਨਹੀਂ ਰੋਕਿਆ, ਉਹਦੇ ਵਾਲ ਖੁੱਲ ਗਏ। ਆਡੀਅੰਸ ਦੇ ਵਿੱਚੋਂ ਕਿਸੇ ਬੰਦੇ ਨੇ ਉੱਠ ਕੇ ਉਹਦੀ ਪੱਗ ਚੱਕੀ, ਪਰ ਉਹ ਆਪ ਲੱਗਿਆ ਭੰਗੜਾ ਪਾਉਣ। ਵੀ ਇਹਨਾਂ ਕੁ ਬੰਦਿਆਂ ਨੂੰ ਅਸੀਂ ਬਣਾਤਾ, ਆਪਣੀ ਦਸਤਾਰ, ਆਪਣੀ ਇੱਜ਼ਤ ਦੀ ਵੀ ਖਿਆਲ ਨਹੀਂ, ਸਾਨੂੰ ਨਚਾਰ ਬਣਾ ਕੇ ਰੱਖ ਦਿੱਤਾ।
ਵੀ ਦਸਤਾਰ ਗਿਰ ਗਈ ਪਈ, ਉਹਨੂੰ ਚੱਕ ਕੇ ਤੂੰ ਸਾਈਡ ਤੇ ਹੋ ਜਾ। ਪਰ ਨਹੀਂ, ਦਸਤਾਰ ਨਹੀਂ ਆਪਣੀ ਚੱਕੀ ਉਹਨੇ, ਵਾਲ ਖੁੱਲ ਗਏ, ਭੰਗੜਾ ਨਹੀਂ ਬੰਦ ਹੋਣ ਦਿੱਤਾ। ਇੱਜ਼ਤ ਭਾਵਾਂ ਪੈਰਾਂ 'ਚ ਰੁਲਦੀ ਏ ਤੇ ਰੁੱਲ ਜੇ। ਸੋ ਇਹ ਹਾਲ ਨੇ ਸੰਗਤ ਜੀ। ਇਹ ਡਰੈਸ ਕੰਪੀਟੀਸ਼ਨ ਹੈ ਨਾ ਜਿਹੜਾ ਫੈਂਸੀ ਡਰੈਸ ਕੰਪੀਟੀਸ਼ਨ, ਇਹ ਤਾਂ ਪੂਰਨ ਤੌਰ ਤੇ ਬੈਨ ਹੋਣਾ ਚਾਹੀਦਾ, ਕਿਉਂਕਿ ਚਲੋ ਇਹ ਤਾਂ ਹੁਣ ਗੁਰੂ ਸਾਹਿਬਾਨਾਂ ਦੇ ਸ਼ਹਾਦਤ ਨੂੰ ਲੈ ਕੇ ਇਹਨਾਂ ਨੇ ਰੋਲ ਬਣਾਉਣ ਨੂੰ ਕਹਿਤਾ ਨਾ, ਸਾਡੇ ਇਤਿਹਾਸਕ ਮਾਤਾ ਗੁਜਰੀ ਜੀ ਹੋਣਾਂ ਦੇ, ਮਾਤਾ ਸੁੰਦਰੀ ਜੀ, ਬਾਬਾ ਬੰਦਾ ਸਿੰਘ ਬਹਾਦਰ ਦੇ। ਪਰ ਜਦੋਂ ਉੱਦਾਂ ਸਕੂਲਾਂ ਦੇ ਵਿੱਚ ਫੈਂਸੀ ਡਰੈਸ ਕੰਪੀਟੀਸ਼ਨ ਕਰਵਾਇਆ ਜਾਂਦਾ ਨਾ, ਉਦੋਂ ਪਤਾ ਨਹੀਂ ਕੀ ਕੁਝ ਫਿਰ ਬਣਦੇ ਨੇ, ਕੀ ਕੁਝ ਕੀਤਾ ਜਾਂਦਾ ਸਟੇਜਾਂ ਦੇ ਉੱਤੇ। ਸੋ ਸੰਗਤ ਜੀ, ਇੰਨੀ ਕੁ ਬੇਨਤੀ ਹੈ ਵੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਆਪਣੇ ਵਿਚਾਰ ਵੀ ਕਮੈਂਟਸ ਦੇ ਰਾਹੀਂ ਜ਼ਰੂਰ ਦਿਓ ਵੀ ਇਦਾਂ ਦਾ ਕੰਮ ਕਰਨਾ ਕਿੰਨਾ ਕੁ ਜਾਇਜ਼ ਹੈ ਤੇ ਕਿੰਨਾ ਕੁ ਗਲਤ ਹੈ। ਜ਼ਰੂਰ ਆਪਣੇ ਵਿਚਾਰ ਕਮੈਂਟਸ ਦੇ ਰਾਹੀਂ ਸਾਡੇ ਨਾਲ ਸਾਂਝੇ ਕਰਿਓ। ਬਾਕੀ ਜਿਵੇਂ ਜਿਸ ਦੀ ਸਮਝ ਹੈ ਤੇ ਸਾਨੂੰ ਲੱਗਿਆ ਵੀ ਇਸ ਵਿਸ਼ੇ ਦੇ ਉੱਤੇ ਗੱਲਬਾਤ ਕਰਨੀ ਚਾਹੀਦੀ ਹੈ, ਤੇ ਆਪ ਵੀ ਸਾਰੇ ਇਸ ਵਿਸ਼ੇ ਦੇ ਉੱਤੇ ਜ਼ਰੂਰ ਗੱਲ ਕਰੋ ਤਾਂ ਕਿ ਅੱਗੇ ਤੱਕ ਗੱਲ ਪਹੁੰਚੇ ਤੇ ਇਸ ਤਰੀਕੇ ਜਿਹੜੀ ਬੇਅਦਬੀ ਸਾਡੀ ਇਤਿਹਾਸ ਦੀ ਹੋਣ ਜਾ ਰਹੀ ਹੈ, ਉਸ ਨੂੰ ਠੱਲ ਪਾਈ ਜਾ ਸਕੇ। ਸੋ ਇੰਨੇ ਕੁ ਵਿਚਾਰ ਪ੍ਰਵਾਨ ਕਰਿਓ ਜੀ। ਵਿਚਾਰਾਂ ਕਰਦਿਆਂ ਹੋਈਆਂ ਭੁੱਲਾਂ ਦੀ ਖਿਮਾ ਕਰ ਦੇਣੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤਾਂ ਕਿ ਇਸ ਤਰ੍ਹਾਂ ਦੇ ਵਿਸ਼ਿਆਂ ਦੇ ਉੱਤੇ ਵਿਚਾਰ ਆਪ ਜੀ ਨਾਲ ਕਰਦੇ ਰਹੀਏ। ਸੋ ਫਿਰ ਮਿਲਾਂਗੇ ਨਵੀਂ ਵੀਡੀਓ ਦੇ ਵਿੱਚ ਨਵੇਂ ਵਿਚਾਰਾਂ ਦੇ ਨਾਲ। ਜੁੜੇ ਰਹੋ ਖਾਲਸਾ ਪ੍ਰਚਾਰ ਮਿਸ਼ਨ YouTube channel ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।